ਜਿਵੇਂ ਤੁਸੀਂ ਵੀ ਕਿਹਾ ਕਿ ਜਦੋਂ ਦੋ ਸੈਂਟਰ ਪੁਆਇੰਟ, ਪਾਵਰ ਦੇ ਦੋ ਸੈਂਟਰ ਪੁਆਇੰਟ ਹੋ ਜਾਣ ਤੇ ਜਦੋਂ ਇਹ ਪਤਾ ਹੋਵੇ ਕਿ ਦਿੱਲੀ ਵਾਲਾ ਪਾਵਰ ਸੈਂਟਰ ਹੈ ਜਿਹੜਾ ਉਹ ਜ਼ਿਆਦਾ ਹਾਵੀ ਹੈ, ਫਿਰ ਤੁਹਾਨੂੰ ਵਿਚਾਰਗੀ ਨਹੀਂ ਨਜ਼ਰ ਆਉਂਦੀ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ, ਉਹ ਵਿਚਾਰੀ ਕੀ ਕਰੇ?
ਮੈਨੂੰ ਸਭ ਤੋਂ ਜ਼ਿਆਦਾ ਇਤਰਾਜ਼ ਹੀ ਇਹ ਹੈ, ਪੰਜਾਬ ਦੇ ਲੋਕਾਂ ਦੀ ਫਰਸਟ੍ਰੇਸ਼ਨ ਨੇ ਇੱਕ ਨਵੀਂ ਪਾਰਟੀ ਚੁਣੀ, ਪਰ ਉਹ ਪੰਜਾਬੀ ਪਾਰਟੀ ਚੁਣੀ, ਲੇਕਿਨ ਉਹ ਜਿਹੜੇ 92 ਬੰਦੇ ਚੁਣੇ ਗਏ ਉਹਨਾਂ ਨੇ ਤਾਂ ਸਰੈਂਡਰ ਕਰਤਾ ਸੈਂਟਰ ਮੂਹਰੇ, ਕੇਜਰੀਵਾਲ ਅੱਗੇ।
ਹੂੰ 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 ਹੂੰ
ਇਹ ਚੀਜ਼ ਸਭ ਤੋਂ ਦੁਖਦਾਈ ਹੈ।
ਹੂੰ
ਇਸ ਚੀਜ਼ ਨੂੰ ਮੈਨੂੰ ਲੱਗਦਾ ਕਿ ਨਾ ਭਗਵੰਤ ਮਾਨ ਤੇ ਨਾ 92 ਬੰਦੇ ਸਮਝ ਪਾਏ ਕਿ ਇਹ ਪੰਜਾਬ ਦੀ ਅਣਖ ਨੂੰ ਤੋੜਨ ਵਾਲੀ ਗੱਲ ਸੀ।
ਹੂੰ ਤੋੜਨ ਵਾਲੀ ਗੱਲ।
ਇਸ ਤੋਂ ਪਹਿਲਾਂ ਅਸੀਂ ਸਾਰੀਆਂ ਸਰਕਾਰਾਂ, ਮੈਂ ਕਹਿੰਦਾ ਕੇਂਦਰ ਤੋਂ ਥੋੜ੍ਹੀਆਂ ਬਹੁਤੀਆਂ ਕੇਂਦਰ ਦੇ ਥੱਲੇ ਲੱਗ ਕੇ ਚੱਲਦੀਆਂ।
ਹੂੰ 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 ਹੂੰ
ਅਕਾਲੀ ਤੇ ਭਾਜਪਾ ਸਾਡੇ ਕੋਲ ਇੱਕ ਮਤਲਬ ਕਿ ਐਗਜ਼ਾਮਪਲ ਹੈ। ਹਾਲਾਂਕਿ ਅਕਾਲੀ ਸਰਕਾਰ ਦੇ ਦੌਰਾਨ ਅਸੀਂ ਜਾਣਦੇ ਹਾਂ ਭਾਜਪਾ ਸੈਂਟਰ 'ਚ ਸੀ, ਤਾਂ ਵੀ ਮਤਲਬ ਕਿ ਇੱਦਾਂ ਨਹੀਂ ਸੀ ਕਿ ਉਹ ਓਵਰਸ਼ੈਡੋ ਪੰਜਾਬ ਨੂੰ ਕਰਦੇ ਰਹੀਆਂ ਹੋਣ।
ਹੂੰ ਹੂੰ ਬਿਲਕੁਲ। ਹੂੰ
ਕਈ ਮੁੱਦਿਆਂ ਦੇ ਉੱਪਰ ਮੈਨੂੰ ਲੱਗਦਾ ਅਕਾਲੀ ਦਲ ਅੜ ਕੇ ਉਹਨਾਂ ਨੇ ਆਪਣੀ ਗੱਲ ਮਨਵਾਈ।
ਮਨਵਾਈ। ਹੂੰ
ਕਾਂਗਰਸ ਵੀ ਜਿਹੜੀ ਹੈ ਭਾਵੇਂ ਸੈਂਟਰ ਤੋਂ ਚੱਲਦੀ ਰਹੀ, ਲੇਕਿਨ ਫਿਰ ਵੀ ਕਾਂਗਰਸ ਦੇ ਲੀਡਰ ਕੈਪਟਨ ਅਮਰਿੰਦਰ ਸਿੰਘ ਵਰਗੇ ਉਹ ਵੀ ਕਿਤੇ ਨਾ ਕਿਤੇ ਸੈਂਟਰ ਨੂੰ ਅੱਖਾਂ ਦਿਖਾਉਂਦੇ ਰਹੇ।
ਹੂੰ ਹੂੰ
ਇਹ ਪਹਿਲੇ 92 ਬੰਦੇ ਸੀ ਜਿਨ੍ਹਾਂ ਨੇ ਦਿੱਲੀ ਅੱਗੇ ਪੂਰੀ ਤਰ੍ਹਾਂ ਸਰੈਂਡਰ ਕਰਤਾ।
ਪੂਰੀ ਤਰ੍ਹਾਂ ਸਰੈਂਡਰ ਕਰਤਾ। ਹੂੰ
ਇਹ ਨਹੀਂ ਸਮਝ ਪਾਏ ਕਿ ਦਿੱਲੀ ਨਾਲ ਸਾਡਾ ਨਾ ਇੱਕ ਸੱਭਿਆਚਾਰਕ ਅਵਚੇਤਨ ਦਾ ਵਿਰੋਧ ਹੈ। ਅਸੀਂ ਦਿੱਲੀ ਨੂੰ ਪੰਜਾਬੀ ਸੱਭਿਆਚਾਰਕ ਤੌਰ 'ਤੇ ਪਸੰਦ ਨਹੀਂ ਕਰਦੇ, ਤੇ ਉਸ ਦਿੱਲੀ ਦੇ ਲੋਕਾਂ ਦੀ ਪੰਜਾਬ ਦੇ ਵਿੱਚ ਇੰਨੀ ਵੱਡੀ ਚੜ੍ਹਤ, ਇਹ ਚੀਜ਼ ਵੀ ਕਿਤੇ ਨਾ ਕਿਤੇ ਪੰਜਾਬੀ ਜਿਹੜੇ ਦਿਲੋਂ ਲੋਕ ਪੰਜਾਬੀ ਸੀ ਨੇ, ਜਿਹੜੇ ਸੱਚੀ ਮੁੱਚੀ PTC ਤੋਂ ਸੀ, ਪੰਜਾਬ ਤੇ ਚੰਡੀਗੜ੍ਹ ਤੋਂ, ਇਹ ਉਹਨਾਂ ਨੂੰ ਤੋੜਦੀ ਰਹੀ।
ਹੂੰ ਹਾਂ। ਹੂੰ ਹੂੰ ਹਾਂ। <laughs>